ਲੈ ਵੀ ਮਿੱਤਰੋ, ਅਸੀਂ ਚੱਲੇ ਤੇ ਖਮਾਣੋ ਤੋਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਹੋਣੀ ਹੁਣ, ਖਮਾਣੋ ਤੋਂ ਕਹਿ ਤਾ ਆਪਾਂ ਬਾਬੇ, ਠੀਕ ਆ।
ਹਾਂ, ਖਮਾਣੋ ਤੋਂ ਚੱਲੇ ਆ,
ਤੇ ਇਸ ਵਕਤ ਆਪਾਂ ਪਹੁੰਚ ਗਏ ਪੰਚਕੂਲੇ,
ਪੰਚਕੂਲੇ ਪਹੁੰਚ ਗਏ। ਜਾਣਾ ਸੀ ਪਾਉਂਟਾ ਸਾਹਿਬ ਆ,
ਤੇ ਮੁੰਡਿਆਂ ਨੂੰ ਲੱਗ ਗਈ ਹੁਣ ਭੁੱਖ। ਇਹ ਕਹਿੰਦੇ ਇੱਥੇ ਮਾਰਕੀਟ ਮਿਲ ਗਈ ਸਾਨੂੰ ਫੂਡ ਵਾਲੀ,
ਮਾਰਕੀਟ ਫੂਡ ਮਾਰਕੀਟ ਮਿਲ ਗਈ।
ਤੇ ਚਾਂਪ ਖਾ ਕੇ।
ਹੁਣ ਇੱਥੇ ਚਾਂਪ ਚੂੰਪ ਦੇਖਾਂਗੇ, ਉਰੇ ਝੁਲਸਾਂਗੇ ਚਾਂਪ।
ਇਹ ਦੋਏ ਮੁੰਡੇ ਭੁੱਖੇ ਆ ਸਾਡੇ, ਤੇ ਬਾਕੀ ਅਸੀਂ ਇਹਨੂੰ ਤਾਂ ਮੈਂ ਰੋਟੀ ਖਿਲਾ ਦੀ ਸੀ, ਘਰੇ ਆ ਗਿਆ ਤਾਂ, ਤੇ ਅਰਸ਼ ਵੀ ਰਹਿ ਗਿਆ ਤਾਂ।
ਮੈਂ ਰਹਿ ਗਿਆ ਜੀ, ਆ ਅੱਠ ਵੀ ਰਹਿ ਗਿਆ, ਅੱਠ ਭਾਈ ਰਹਿ ਗਿਆ ਸਾਡਾ।
ਹੁਣ ਇੱਥੋਂ ਥੋੜਾ ਜਿਹਾ ਕੁਝ ਖਾ ਪੀ ਕੇ ਲਗਭਗ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਅਸੀਂ ਪਹੁੰਚ ਜਾਣਾ ਪਾਉਂਟਾ ਸਾਹਿਬ।
ਹਾਂਜੀ, ਪਾਉਂਟਾ ਸਾਹਿਬ ਇੱਕ ਸੌ ਪਚਵੰਜਾ ਕਿਲੋਮੀਟਰ ਦਾ ਸਫ਼ਰ ਆ ਤੇ ਸੱਠ ਕਿਲੋਮੀਟਰ ਅਸੀਂ ਤੈਅ ਕਰ ਲਿਆ ਆ ਤੇ ਹੁਣ ਅੱਗੇ ਜਾਵਾਂਗੇ, ਫਿਰ ਤੁਹਾਨੂੰ ਅੱਗੇ ਵੀ ਦਿਖਾਵਾਂਗੇ।
ਹਾਂ, ਪਰ ਰਾਤ ਦਾ ਸਫ਼ਰ ਵਧੀਆ ਦਿਨ ਨਾਲੋਂ।
ਅਸੀਂ ਤੁਰੇ ਸੀ ਖਮਾਣੋ ਤੋਂ ਸਵਾ ਅੱਠ ਵਜੇ ਤੇ ਹੁਣ ਵੱਜ ਗਏ ਨੇ ਦਸ, ਰਾਤ ਦੇ ਦਸ ਵੱਜ ਗਏ ਤੇ ਲਗਭਗ ਅਸੀਂ ਬਾਰਾਂ ਕੁ ਵਜੇ ਤੱਕ ਪਹੁੰਚ ਜਾਂਗੇ।
ਹਾਂ, ਬਾਰਾਂ ਸਵਾ ਬਾਰਾਂ ਵਜੇ ਪਹੁੰਚ ਜਾਣਾ ਆਪਾਂ।
ਹਾਂਜੀ, ਵਿੱਕੀ ਚਾਂਪ ਕਾਰਨਰ ਤੋਂ ਚਾਂਪ ਮੰਗਾ ਲਈ ਅਸੀਂ, ਮਿਕਸ ਚਾਂਪ। ਹੁਣ ਅਸੀਂ ਖਾਵਾਂਗੇ, ਖਾ ਕੇ ਦੱਸਾਂਗੇ ਤੁਹਾਨੂੰ ਕਿਹੋ ਜਿਹੀ ਹੈ। ਪੰਚਕੂਲੇ ਤੋਂ ਚਾਂਪਾਂ ਖਾ ਕੇ ਤੁਰ ਪਏ ਤੇ ਹੁਣ ਦੋ ਕਿਲੋਮੀਟਰ ਹਲੇ ਗਾਹਾਂ ਆਏ ਸੀ, ਮੀਂਹ ਆ ਗਿਆ ਤੇ ਹੁਣ ਅਸੀਂ ਪੁਲ ਥੱਲੇ ਖੜੇ ਆ ਤੇ ਫਿਰ ਅਗਲਾ ਸਫ਼ਰ ਸ਼ੁਰੂ ਕਰਦੇ ਆ। ਹਰਮਨ ਬਾਈ ਹੋਣੀ ਆ ਖੜੇ ਆ।
ਇਹਦਾ ਵੀ ਆਹੀ ਆ। ਹਾਂ, ਦੱਸ ਬੋਲ।
ਮੀਂਹ ਪੈ ਰਿਹਾ ਪੂਰਾ ਜੋਰਾਂ ਸ਼ੋਰਾਂ ਨਾਲ ਤੇ ਅਸੀਂ ਕਿਆ ਕੀਤਾ, ਬਾਛੜ ਪੂਰੀ ਆ ਰਹੀ ਆ, ਇੱਕ ਮੋਟਰਸਾਈਕਲ ਇੱਧਰ ਲਾਤਾ, ਇੱਕ ਮੋਟਰਸਾਈਕਲ ਇੱਧਰ ਲਾਤਾ ਤੇ ਹੁਣ ਅਸੀਂ ਗੱਭੇ ਇੱਥੇ ਆਸਣ ਆਪਣੇ ਲਾ ਲੈਣੇ, ਹੁਣ ਇੱਥੇ ਪਵਾਂਗੇ।
ਬਾਬਾ ਟੈਂਟ ਲਿਆਉਣਾ ਭੁੱਲ ਗਏ ਅਸੀਂ ਆਪਣਾ।
ਟੈਂਟ ਸਾਡਾ ਘਰੇ ਰਹਿ ਗਿਆ। ਦੇਖਦੇ ਹੁਣ ਕਿੰਨੇ ਵਜੇ ਮੀਂਹ ਹਟਦਾ। ਟਾਈਮ ਕਿੰਨਾ ਹੋ ਗਿਆ ਹੁਣ? ਸਾਢੇ ਗਿਆਰਾਂ, ਸਾਢੇ ਗਿਆਰਾਂ ਹੋ ਗਏ।
ਸਾਢੇ ਗਿਆਰਾਂ।
ਸਾਨੂੰ ਲਗਭਗ ਪੌਣਾ ਘੰਟਾ ਹੋ ਗਿਆ ਉਰੇ ਖੜਿਆਂ ਨੂੰ।
ਓਏ ਹੋਏ ਹੋਏ ਹੋਏ
ਮੀਂਹ ਪੂਰਾ ਪੈ ਰਿਹਾ ਹੈ ਨਾ, ਖਤਰਨਾਕ। ਲਗਭਗ ਅਸੀਂ ਡੇਢ ਘੰਟਾ ਇਸ ਜਗ੍ਹਾ ਪੰਚਕੂਲੇ ਦੀ ਧਰਤੀ ਤੇ ਖੜੇ ਰਹੇ ਤੇ ਹੁਣ ਮੀਂਹ ਹਟ ਗਿਆ ਤੇ ਹੁਣ ਅਸੀਂ ਅੱਗੇ ਚਾਲੇ ਪਾਵਾਂਗੇ। ਕਰਦੇ ਹਾਂ ਅਗਲਾ ਸਫ਼ਰ ਸ਼ੁਰੂ। ਟੈਂਟਣ, ਵਾਹ ਜੀ ਵਾਹ। ਮੋਟਰਸਾਈਕਲ ਵਿਚਾਰਾ ਪਹਿਲੀ ਸੈਲਫ ਨਾਲੇ ਸਟਾਰਟ ਹੋ ਜਾਂਦਾ ਹਰਮਨ ਬਾਈ।
ਆਏ ਵੀ ਆਏ ਇਹ ਹਜੂਰੀਆ ਰੇ ਮੈਨੂੰ ਉਹ ਇਹ ਹਜੂਰੀਆ ਰੇ।
ਚਲਿਏ ਫਿਰ ਕਹਾਂ ਨੂੰ। ਉਹ ਚਲੋ ਬੈਠੋ ਹਰਮਨ, ਚਲੋ ਚਲੀਏ। ਤੇ ਪੂਲੇ ਵਿੱਚ ਹਲੇ ਅਸੀਂ ਫਿਰਦੇ ਆਂ ਤੇ ਹਲੇ ਦੋ ਕਿਲੋਮੀਟਰ ਅਸੀਂ ਗਾਹਾਂ ਆਏ ਸੀਗੇ ਤੇ ਸਾਡੇ ਹਾਲਤ ਵੀ ਪੂਰੇ ਭਿੱਜ ਗਏ ਯਾਰ। ਮੈਂ ਕਹਿੰਦਾ ਪੈਂਟ ਪੂਰੀ, ਬੂਟ ਗਿੱਲੇ ਹੋ ਗਏ ਸਾਰੇ ਉਹ। ਤੇ ਬਾਕੀ ਬੰਦੇ ਉੱਧਰ ਖੜੇ ਨੇ, ਸਾਡੇ ਬੰਦੇ ਇੱਧਰ ਖੜੇ ਨੇ। ਉਹ ਕਿਆ ਹੋ ਗਿਆ ਰਵੀ?
ਬਾ ਬੂਟ ਗਿੱਲੇ ਹੋ ਗਏ ਬਾਬੇ। ਉਹ ਗੱਡੀਆਂ ਵਾਲਾ ਤਾਂ ਹੀ
ਬੂਟਾਂ ਦਾ ਸਾਰਾ ਹੀ ਮੈਂ ਕਹਿੰਦਾ ਨੁੱਚੜ ਗਿਆ ਕੰਮ ਸਿਰੇ ਤੱਕ ਸਾਰਾ। ਓਏ ਹੋਏ ਹੋਏ, ਯਾਤਰਾ ਯਾਦ ਰਹੂ ਸਾਨੂੰ।
ਰਾਤ ਮਿਲ ਗਈ।
ਮੀਂਹ ਹਲੇ ਪੂਰਾ ਪੈਂਦਾ, ਗਰਮੀ ਤੋਂ ਰਾਹਤ, ਮੌਸਮ
ਗਰਮੀ ਤੋਂ ਰਾਹਤ ਮਿਲ ਗਈ।
ਬਾਬੇ ਕੰਮ ਆ ਜਿਹੜੇ
ਠੰਡਾ।
ਮੀਂਹ ਪੈ ਰਿਹਾ ਪੂਰੇ ਜੋਰਾਂ ਸ਼ੋਰਾਂ ਤੇ, ਤੇ ਅਸੀਂ ਹੋਟਲ ਪਲਾਜ਼ਾ ਵਿੱਚ ਰੁਕ ਗਏ ਆ। ਆ ਬਾਈ ਆ ਨਾਲ, ਆਹ ਦੇਖੋ, ਆਹ ਸਿਰਾ ਹੋ ਗਿਆ ਕੰਮ, ਐਨ ਗਿੱਲੇ ਨੋਟ ਹੋ ਗਏ। ਤੇ ਹੁਣ ਅਸੀਂ ਬਾਈ ਕੋਲ ਚਾਹ ਪੀ ਕੇ ਫੇਰ ਤੁਰਾਂਗੇ। ਪੱਗ ਐਨ ਨੁੱਚੜਦੀ ਆ, ਗਿੱਲੀ ਹੋਈ ਵੀ ਆ ਪੂਰੀ ਐਨ। ਬਸ ਹੁਣ
ਮੀਂਹ ਹਟਣ ਦੀ ਦੇਰ
ਅੱਸੀ ਕਿਲੋ ਦਾ ਅੱਸੀ ਕਿਲੋਮੀਟਰ ਦਾ ਹੋਰ ਸਫ਼ਰ ਆ।
ਅੱਸੀ ਕਿਲੋਮੀਟਰ ਦਾ ਸਫ਼ਰ ਹੈਗਾ ਸਾਡਾ, ਤੇ ਅੱਸੀ ਕਿਲੋਮੀਟਰ ਦਾ ਅਸੀਂ ਆਪਾਂ ਨੇ ਸਫ਼ਰ ਤੈਅ ਕਰ ਲਿਆ।
ਤਿੰਨ ਚਾਰ ਵਜੇ ਤੱਕ ਪਹੁੰਚ ਜਾਣਾ। ਹਾਂ,
ਹੁਣ ਅਸੀਂ ਰੁਕੇ ਹੋਏ ਆ ਮੋਲੀ ਪਿੰਡ ਵਿੱਚ,
ਪੈ ਜਾਂਦਾ ਆਪਾਂ ਨੂੰ ਹਰਿਆਣੇ ਵਿੱਚ।
ਹੋਟਲ ਪਲਾਜ਼ਾ, ਨੈਸ਼ਨਲ ਹਾਈਵੇ ਜ਼ੀਰੋ ਸੱਤ। ਹੋਰ ਕਿਆ ਕਹਿਣਾ ਹੁੰਦਾ? ਬਸ ਆਹ ਚੀਜ਼ ਨੋਟ ਦਿਖਾਉਣੀ ਸੀ ਤੁਹਾਨੂੰ।
ਬਸ ਵੀ
ਆਹ ਸੁੱਕਣੇ ਆ ਹੁਣ, ਆਹ ਟਿਸ਼ੂ ਪੇਪਰ ਇਹਦੇ ਉੱਤੇ ਉੱਤੇ ਪਾ ਦੇ ਇੱਕ ਇੱਕ ਹੁਣ।
ਜਿਹੜੇ ਪਏ ਆ ਜੀ।
ਹਰਮਨ ਬਾਈ ਚੱਕ, ਹਰਮਨ ਬਾਈ ਜਿਹੜੀ ਦਸ਼ਾ ਹੁਣ ਉਹ ਦਿਖਾਉਣੀ ਨਹੀਂ ਹੈਗੀ ਹੁਣ ਤੁਹਾਨੂੰ। ਹਰਮਨ ਬਾਈ ਐਨ ਪੂਰਾ ਮੂੰਹ ਜਵਾਨੀ ਹੋਇਆ ਪਿਆ, ਅਸੀਂ ਤਾਂ ਗਿੱਲੇ ਕੱਪੜਿਆਂ ਵਿੱਚ ਖੜੇ ਆ। ਹਰਮਨ ਬਾਈ ਤੁਹਾਨੂੰ ਮਾੜੀ ਜਿਹੀ ਝਲਕ ਦਿਖਾ ਦਿੰਦੇ ਆ। ਚਲੋ ਹਰਮਨ ਬਾਈ ਹਜ਼ੂਰੀ ਨਾਲ ਹੈ, ਨੀਚੇ ਤੋਂ ਨਹੀਂ ਦਿਖਾਉਣਾ ਹੈਗਾ ਬਾਈ, ਸਾਡੇ ਵਿਊਅਰ ਦੂਏ ਨੇ। ਚੱਕੀਏ ਚਾਹ ਫਿਰ।
ਭਈਆ ਖਾਣਾ ਵਾਲਾ ਹੁੰਦਾ ਨਾਲ।
ਅਸੀਂ ਸਾਰੇ ਜਣੇ ਆ ਚਾਹ ਪੀ ਰਹੇ ਹਾਂ ਤੇ ਇੱਧਰ ਆ ਜੀਰੀ ਲਾਉਣਾ ਚਾਹ। ਆ ਕਿਆ ਕੀਤਾ ਹੋਇਆ ਤੇ ਲੋਰ ਦਾ? ਓ ਚਾਹ ਪੀ ਲਈ।
ਜੀਰੀ ਲਾ ਕੇ ਜੀਰੀ ਲਾ ਕੇ ਆਇਆ।
ਸਾਹਿਬ ਆ ਗਏ ਜੀ ਅਸੀਂ, ਤੇ ਕਮਰਾ ਨੰਬਰ ਛਿਆਲੀ ਸਾਨੂੰ ਮਿਲਿਆ ਸੀਗਾ, ਤੇ ਐਨ ਗੱਲਬਾਤ ਐਂਡ ਸੀਗੀ। ਹਜ਼ਾਰ ਰੁਪਏ ਦਾ ਸਾਨੂੰ ਇਹ ਕਮਰਾ ਮਿਲਿਆ। ਤੇ ਆਹ ਕਮਰਾ ਹੈ, ਆਹ ਹਰਮਨ ਡੌਨ ਖੜਾ, ਆਹ ਗੁਸਲਖਾਨਾ ਇੱਧਰਲੀ ਸਾਈਡ ਟੈਂਟਣ ਹੈ, ਤੇ ਆਹ ਸਾਡੀ ਕਰੰਸੀ ਆ। ਇਹ ਰਾਤ ਵਿਚਾਰੀ ਇਸ਼ਨਾਨ ਕਰਵਾਇਆ ਇਹਨਾਂ, ਹਲੇ ਸਲਾਬੀ ਇਹ ਤੇ ਸੁੱਕਣ ਦੀ ਦੇਰ ਆ। ਤੇ ਹੁਣ ਅਸੀਂ ਚੱਲੇ ਆ ਮੱਥਾ ਟੇਕਣ ਵਾਸਤੇ। ਟਾਈਮ ਹੋ ਗਿਆ ਬਾਰਾਂ, ਸਵਾ ਬਾਰਾਂ, ਸਾਢੇ ਬਾਰਾਂ ਹੋ ਗਏ ਨੇ, ਤੇ ਮੱਥਾ ਟੇਕ ਕੇ ਪੈਣਗੀਆਂ ਸਟੋਰੀਆਂ।
ਸਾਢੇ ਬਾਰਾਂ।
ਅਰਸ਼ ਬਾਈ ਹੋ ਗਿਆ ਤਿਆਰ, ਰਵੀ ਤੇ ਹਰਮਨ ਬਾਈ। ਏਸੀ ਲੱਗਿਆ ਹੋਇਆ ਤਾਂ ਹਜ਼ਾਰ ਰੁਪਏ ਇੱਕ ਦਿਨ ਦਾ ਕਮ- ਕਮਰੇ ਦਾ ਕਿਰਾਇਆ। ਤੇ ਬਾਕੀ ਇਹਦੀਆਂ ਆਹ ਗਾਈਡਲਾਈਨਸ ਨੇ, ਜ਼ਰੂਰੀ ਹੱਦ ਬੇਨਤੀਆਂ, ਕਮਰਾ ਛੱਡਣ ਦਾ ਸਮਾਂ ਗਿਆਰਾਂ ਲੱਲਾ ਭੱਬਾ। ਤੇ
ਚਲੋ ਬਾਬੇ,
ਮਿਲਦੇ ਹਾਂ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ 'ਚ।
ਤੇ ਹੁਣ ਕੱਪੜੇ ਕੁਪੜੇ ਅਸੀਂ ਪਾ ਲਏ ਜੀ। ਆ ਸਾਡਾ ਸੁੱਖੂ ਹੈ ਜੀ,
ਕੱਪੜੇ ਝੱਗੇ ਪਾ ਕੇ ਹਰਮਨ, ਅਰਸ਼, ਰਵੀ
ਆ ਸਾਡਾ ਅਰਸ਼ ਫਿਰਦਾ ਜੀ, ਹਰਮਨ ਫਿਰਦਾ ਜੀ, ਆ ਮੈਂ ਫਿਰਦਾ ਜੀ।
ਫਿਰ ਤਾਂ ਖੜਾ ਤਾਂ ਹੈਗਾ ਤੂੰ। ਚੱਲੇ ਮੱਥਾ ਟੇਕਣ, ਲਿਫਟ ਆ ਗਈ। ਹਟ ਜਾ ਓਏ, ਮੈਨੂੰ ਆਇਆ ਹੁੰਦੇ ਕਿਤੇ ਮੈਂ ਫੋਨ ਵਾਲੇ ਹੀ ਰਹਿ ਗਈ।
ਲੈ ਬਾਬੇ, ਲੈਫਟ ਹੁਣ ਬਹਿ ਗਿਆ ਜੀ। ਇਹ ਸਾਡੀ ਟੀਮ ਹੈ ਜੀ।
ਆ ਸਾਡੇ ਜੀ ਕੰਪੀਟੀਟਰ ਨੇ, ਬਲੌਗ ਬਲੌਗ ਬਣਾ ਰਹੇ ਨੇ।
ਚਾਰੇ। ਉਹ ਜੰਮੂ ਨੇ ਭਰਾਵਾ।
ਆ ਜਮਨਾ ਨਦੀ ਆ,
ਇੱਥੇ ਤੁਸੀਂ ਦੇਖ ਸਕਦੇ ਹੋ ਵਿਊ।
ਵਾਹ ਜੀ ਵਾਹ। ਆ ਮੰਦਿਰ ਹੈ ਜੀ, ਜਮਨਾ ਨਦੀ।
ਤੇ ਹੁਣ ਆਪਾਂ
ਲਿਫਟ ਖੋਲਤੀ ਇਹਨਾਂ ਨੇ, ਖੁੱਲ ਜਾ ਸਿਮ ਸਿਮ।
ਪਹਿਲਾਂ ਹੁਣ ਅਸੀਂ ਛਕਣਾ ਲੰਗਰ ਜੀ।
ਲੈਫਟ ਖੁੱਲ ਗਈ ਬਾਬੇ।
ਬਾਹਰ ਜਾਣ ਦਾ ਰਸਤਾ।
ਤੇ ਹੁਣ ਕਰਦੇ ਇਹਨਾਂ ਨੇ ਚਾਰ।
ਹੁਣ ਅਸੀਂ ਚੱਲੇ ਆ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ, ਗੁਰਦੁਆਰਾ ਪਾਉਂਟਾ ਸਾਹਿਬ।
ਤੇ ਪਾਸੇ ਘੁੰਮ ਜ਼ਿਆਦਾ ਤੇ ਨਾ।
ਪਾਉਂਟਾ ਸਾਹਿਬ ਦਾ ਇਤਿਹਾਸ ਇਹ ਹੈ ਜੀ, ਦਸਵੇਂ ਪਾਤਸ਼ਾਹ ਉਰੇ ਚਾਰ ਤੋਂ ਪੰਜ ਸਾਲ ਰਹੇ ਸੀਗੇ ਤੇ ਇੱਥੋਂ ਹੀ ਪਹਿਲੀ ਜੰਗ ਲੜੀ ਸੀਗੀ ਭੰਗਾਣੀ ਪਿੰਡ। ਭੰਗਾਣੀ ਪਿੰਡ ਹੈਗਾ ਉਰੇ ਤੋਂ ਲਗਭਗ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਤੇ। ਤੇ ਬਾਬਾ ਅਜੀਤ ਸਿੰਘ ਜੀ ਪਹਿਲੇ ਸਾਹਿਬਜ਼ਾਦੇ ਉਰੀ ਜਨਮ ਸਥਾਨ ਸੀਗਾ ਤੇ ਇੱਧਰ ਦਸਵੇਂ ਪਾਤਸ਼ਾਹ ਦਾ ਕਵੀ ਦਰਬਾਰ ਲੱਗਦਾ ਹੁੰਦਾ ਸੀਗਾ, ਕਵੀਆਂ ਦੀ ਵਾਰਾਂ ਸੁਣਦੇ ਹੁੰਦੇ ਸੀ ਤੇ ਪਿੱਛੇ ਜਮੁਨਾ ਨਦੀ ਵਗਦੀ ਆ। ਦਰਸ਼ਨ ਕਰੋ ਜੀ ਕਵੀ ਦਰਬਾਰ ਦੇ ਨਾਲੇ ਗੁਰੂ ਕਾ ਲੰਗਰ। ਇੱਧਰ ਦਰਬਾਰ ਸਾਹਿਬ ਆ। ਹੁਣ ਆਪਾਂ ਜਾ ਰਹੇ ਹਾਂ ਜਮੁਨਾ ਨਦੀ ਦੇ ਦਰਸ਼ਨ ਕਰਨ ਤੇ ਇੱਧਰ ਬੈਕ ਸਾਈਡ ਕਵੀ ਦਰਬਾਰ ਆ ਤੇ ਨਾਲੇ ਦਰਬਾਰ ਸਾਹਿਬ ਆ ਤੇ ਆਹ ਜਮੁਨਾ ਨਦੀ ਆ ਗਈ, ਜਮੁਨਾ ਨਦੀ।
ਦੇਖ ਸਕਦੇ
ਆਸੇ ਉਹ ਥੱਲੇ ਕਰੀ ਪਰ ਜਾ ਰਹੇ ਥੋੜਾ ਥੋੜਾ ਪਾਣੀ ਉੱਪਰ ਦੇ ਉੱਪਰ ਆਉਂਦਾ, ਇੱਥੇ ਤੱਕ ਪਾਣੀ ਆਉਂਦਾ ਇਹ ਲੈਵਲ ਉੱਪਰ ਦੀ।
ਸਾਹਮਣੇ ਪੁਲ ਜਾਂਦਾ, ਦਰਖਤਾਂ ਨਾਲ ਹਰਿਆ ਭਰਿਆ ਅਸਥਾਨ ਆ ਟੋਟਲੀ।
ਜਮੁਨਾ ਨਦੀ ਪੂਰੇ ਪਾਉਂਟਾ ਸਾਹਿਬ ਦੇ ਆਲੇ ਦੁਆਲੇ ਘੁੰਮਦੀ ਆ ਤੇ ਆਪਾਂ ਤੋਂ ਅੱਜ ਪੂਰੇ ਗੁਰੂ ਘਰ ਇਤਿਹਾਸਕ ਸਥਾਨ ਜਾ ਨਹੀਂ ਹੋਣਾ ਹੈਗਾ ਤੇ ਬਾਕੀ ਦੇਖਦੇ ਆ ਜਿੰਨੇ ਗੁਰੂ ਘਰ ਜਾ ਹੋਏ ਉਨੇ ਆਪਾਂ ਦਰਸ਼ਨ ਦੀਦਾਰੇ ਕਰਾਂਗੇ। ਚਲਿਏ ਆਪਾਂ ਇੱਧਰ। ਮੈਨੂੰ ਲੱਗਦਾ ਜਿਹੜੇ ਪਹਾੜ ਨੇ ਉੱਤਰਾਖੰਡ ਵਾਲੇ ਆ ਸਾਰੇ, ਉੱਤਰਾਖੰਡ ਵਾਲੇ ਉਹੀ ਧੱਕੇ ਨਾਲੇ ਬਣਾ ਦਿਓ। ਪਰ ਇਹਨੂੰ ਉੱਤਰਾਖੰਡ ਦਾ ਬਾਰਡਰ ਲੱਗਦਾ ਤੇ ਯੂਪੀ ਦਾ ਬਾਰਡਰ ਲੱਗਦਾ ਤੇ ਇੱਧਰੋਂ ਹਿਮਾਚਲ 'ਚ ਤਾਂ ਆਪਾਂ ਖੜੇ ਹੀ ਆ, ਉੱਧਰੋਂ ਫਿਰ ਹਰਿਆਣੇ ਦਾ ਬਾਰਡਰ ਵੀ ਲੱਗਦਾ। ਤਿੰਨ ਸਟੇਟਾਂ ਨਾਲ ਬਾਰਡਰ ਲੱਗਦੇ ਇਹਨੂੰ ਪਾਉਂਟਾ ਸਾਹਿਬ।
ਆ ਮਾਰਕੀਟ ਬਣੀ ਹੋਈ ਹੈ ਜੀ ਪਾਉਂਟਾ ਸਾਹਿਬ, ਤੇ ਇਹਦੀ ਸਰ ਗਰਾਊਂਡ ਵਿੱਚ ਬੱਚਿਆਂ ਦਾ ਟੂਰਨਾਮੈਂਟ ਹੋ ਰਿਹਾ, ਰੇਸ ਜਾਂ ਕਬੱਡੀ ਦਾ ਹੋ ਰਿਹਾ। ਦਿਖਾ ਦਈਏ ਤੁਹਾਨੂੰ ਨੇੜੇ ਕਰਕੇ, ਚੈੱਕ ਕਰੋ ਗਰਾਊਂਡ, ਘੈਂਟ ਆ ਪੂਰਾ ਕੰਮ ਇਹਨੂੰ। ਮਾਹੌਲ ਆਹ ਦੁਕਾਨਾਂ ਨੇ, ਉਹ ਬੰਦੇ ਲੰਘ ਗਏ ਸਾਡੇ ਨਾਲ ਦੇ, ਮੈਨੂੰ ਛੱਡ ਜਾਂਦੇ ਪਿੱਛੇ। ਓਏ ਓਏ, ਸਥਾਨ ਬਾਬਾ ਕਿਰਪਾਲ ਦਾਸ ਜੀ। ਮੋਟਰਸਾਈਕਲ ਅਸੀਂ ਆਹ ਖੜਾ ਤੇ ਆਪਣੇ। ਸੰਖੇਪ ਇਤਿਹਾਸ ਗੁਰਦੁਆਰਾ ਸ਼੍ਰੀ ਕਪਾਲ ਸ਼ਿਲਾ, ਪੜ੍ਹ ਲਓ ਸੰਗਤ ਜੀ। ਇੱਧਰ ਦਰਬਾਰ ਸਾਹਿਬ ਆ, ਮੱਥਾ ਟੇਕਾਂਗੇ ਹੁਣ। ਤੇ ਇੱਧਰ ਨਾਲੇ ਭੋਰਾ ਸਾਹਿਬ ਆ। ਇਸ ਸ਼ਿਲਾ ਤੇ ਬਹਿ ਕੇ ਕਿਰਪਾਲ ਦਾਸ ਜੀ ਤਪ ਕਰਿਆ ਕਰਦੇ ਸੀਗੇ, ਤੇ ਇੱਧਰ ਫੋਟੋ ਲੱਗੀ ਹੋਈ ਹੈ। ਇਸ ਪਵਿੱਤਰ ਸ਼ਿਲਾ ਤੇ ਬੈਠ ਕੇ ਮਹੰਤ ਕਿਰਪਾਲ ਦਾਸ ਜੀ ਨੇ ਲੰਮਾ ਸਮਾਂ ਤਪ ਕੀਤਾ।
ਪਹਿਲਾਂ ਪ੍ਰੈਸ ਪ੍ਰੋਫੈਸਰ ਸੀਗਾ ਮਹਾਰਾਜ ਕਿਰਪਾਲ ਦਾਸ ਜੀ ਨੇ ਜਿਹੜੇ ਕਿ ਦਸਵੇਂ ਸਮਾਂ ਬਾਅਦ ਦੇ ਵਿੱਚ ਭੰਗਾਣੀ ਦੀ ਜੰਗ 'ਚ ਸ਼ਾਮਲ ਹੋਏ ਸੀਗੇ। ਇਸ ਸਥਾਨ 'ਤੇ ਉਹਨਾਂ ਨੇ ਪਹਿਲਾਂ ਬਹਿ ਕੇ ਤਪੱਸਿਆ ਕੀਤੀ। ਜਦੋਂ।
ਸੌ ਗ੍ਰਾਮ ਦੇ ਬੂਟ ਘੱਟੋ ਘੱਟ ਕਿਲੋ ਕਿਲੋ ਦੇ ਹੋਏ ਹੋਏ ਆ, ਮੀਂਹ ਪੈ ਕੇ ਗਿੱਲੇ ਹੋ ਗਏ ਸੀ ਨਾ ਕੰਮ ਸਰਾਇਨ। ਤੇ ਉਹ ਤੋਂ ਬਾਅਦ ਜਿਹੜੇ ਸਾਡੇ ਕੱਪੜੇ ਸੀਗੇ ਦੋ ਦੋ ਕਿਲੋ ਵਜਨ ਇਹਨਾਂ 'ਚ ਵੱਧ ਗਿਆ, ਗਿੱਲੇ ਪਏ ਆ। ਛੱਡਣ ਲੱਗਿਆ ਕਮਰਾ, ਤੇ ਫਿਰ ਅਸੀਂ ਜਾਵਾਂਗੇ, ਚਾਲੇ ਪਾਵਾਂਗੇ ਘਰਾਂ ਨੂੰ। ਰਸਤੇ 'ਚ ਕਿੱਥੇ ਰੁਕਦੇ ਆ ਇਹ ਵੀ ਦੇਖਾਂਗੇ, ਕਿੱਥੇ ਰੁਕਦੇ ਆ। ਬਲੌਗ ਬਣ ਵੀ ਸਕਦਾ, ਨਹੀਂ ਵੀ ਬਣ ਸਕਦਾ। ਤੇ ਜੇ ਘਰੋਂ ਸਮਾਨ ਅਸੀਂ ਪੰਜ ਕਿਲੋ ਲੈ ਕੇ ਆਏ ਤੇ ਤਾਂ ਹੁਣ ਘੱਟੋ ਘੱਟ ਸੱਤ ਅੱਠ ਕਿਲੋ ਲੈ ਕੇ ਚੱਲੇ ਹਾਂ। ਹੁਣ ਅਸੀਂ ਤਿੰਨ ਕਿਲੋ ਤਾਂ ਪਾ- ਪਾਣੀ ਲੈ ਕੇ ਚੱਲੇ ਇੱਥੋਂ। ਪਿੱਛੇ ਲੜ ਲਾ ਲਈ ਹਰਮਨ ਬਾਈ, ਕਿਤੇ ਪੂੰਜੀ ਐ ਲਮਕਾ। ਬੂਟ ਗਿੱਲੇ ਸੀ ਤੇ ਹੁਣ ਅਸੀਂ ਜਗਾੜ ਲਾਇਆ, ਜਰਾਬਾਂ ਸੁੱਕੀਆਂ ਸਾਡੀਆਂ ਤੇ ਉਹਦੇ ਤੇ ਲਿਫਾਫਾ ਚੜਾਵਾਂਗੇ।
ਆਇਓ ਪਾ ਲਾ।
ਉਹ ਤੋਂ ਬਾਅਦ ਅਸੀਂ ਪਾਵਾਂਗੇ ਬੂਟ। ਬੂਟ ਪਾ ਕੇ ਫਿਰ ਆਪਣੇ ਘਰਾਂ ਨੂੰ ਚਾਪ ਚਾਲੇ ਪਾਵਾਂਗੇ। ਜਰਾਬਾਂ ਜੋਗੇ ਸਾਡੇ ਕੋਲ ਪੈਸੇ ਹੈਗੇ ਤੇ ਬੂਟਾਂ ਜੋਗੇ ਹੈਗੇ ਨਹੀਂ ਸੀਗੇ।
ਮੋੜੂ ਕਰਕੇ ਲੈ ਕੇ ਵੀ ਕੀ ਕਰਦੇ, ਗਿੱਲੇ ਦਾ ਕੀ ਪਤਾ ਜੇ ਹੁਣੇ ਵੀ।
ਹਾਂ, ਚੱਲ ਹੁਣ ਆਹ ਜਗਾੜ ਜਿਹਾ ਸਾਡਾ ਦੇਖਦੇ ਆ ਸਾਡਾ ਕਿੰਨਾ ਕੁ ਕਾਮਯਾਬ ਰਹਿੰਦਾ ਸਾਡਾ।
ਉਹ ਠੀਕ ਆ।
ਲਿਫਾਫੇ ਵਾਲਾ ਜਗਾੜ ਕਾਮਯਾਬ ਆ ਇਹਨੂੰ ਪੂਰਾ ਇਹਨੂੰ। ਜਿਹੜੇ ਹਿਸਾਬ ਨਾਲ ਬੂਟ ਗਿੱਲੇ ਆ, ਉਹ ਹਿਸਾਬ ਨਾਲ ਸਿਰਾ ਹੋਇਆ ਹੋਇਆ ਕੰਮ। ਹੋ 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 ਹੋ, ਥੱਕੇ ਪਏ ਆ। ਟਾਈਮ ਹੋ ਗਿਆ ਦੋ ਵਜੇ ਦਾ, ਦੋ ਵੱਜ ਗਏ ਤੇ ਘਰਾਂ ਦੇਖਦੇ ਕਿੰਨੇ ਵਜੇ ਪਹੁੰਚਦੇ ਆ।
ਚਾਰ ਵਜੇ।
ਘਰਾਂ ਪਹੁੰਚਾਂਗੇ ਅਸੀਂ ਲਗਭਗ ਛੇ ਵਜੇ ਦਾ ਅਸੀਂ ਲਾਇਆ ਹੋਇਆ ਟਾਈਮ ਵੀ ਛੇ ਵਜੇ ਤੱਕ ਪਹੁੰਚ ਜਾਂਗੇ।
ਲਗਭਗ ਸਾਢੇ ਪੰਜ।
ਬਾਕੀ ਜੇ ਰਸਤੇ 'ਚ ਰੁਕ ਕੇ ਚਾਹ ਪਾਣੀ ਪੀਣਾ ਪੈ ਗਿਆ ਤਾਂ ਸੱਤ
ਫੋਨ ਆ ਗਿਆ ਆਈਫੋਨ ਵਾਲਿਆਂ ਦਾ, ਕਹਿੰਦੇ ਆਈਫੋਨ ਲੈ ਜਾਓ।
ਸੱਤ ਕੁ ਵੱਜ ਸਕਦੇ ਆ। ਸਮਾਪਤੀ ਇੱਥੇ ਵੀ ਹੋ ਸਕਦੀ ਆ ਵਲੌਗ ਦੀ, ਗਾਹਾਂ ਵੀ ਹੋ ਸਕਦੀ ਆ। ਤੁਸੀਂ ਜੁੜੇ ਰਹੋ। ਕਮਰਾ ਅਸੀਂ ਛੱਡਤਾ ਤੇ ਹੁਣ ਅਸੀਂ ਚਾਲੇ ਪਾਤੇ ਘਰਾਂ ਨੂੰ। ਹਰਮਨ ਬਾਈ ਸਾਡੇ ਨਾਲ ਆ ਤੇ ਦੋ ਮੁੰਡੇ ਸਾਡੇ ਉਹ ਵੱਲਾਂਗੇ। ਹੁਣ ਅਸੀਂ ਚੱਲੇ ਆ ਘਰਾਂ ਨੂੰ। ਘਰਾਂ ਅਸੀਂ ਬਾਅਦ ਚ ਪਹੁੰਚੇ ਆ ਤੇ ਪਹਿਲਾਂ ਸਾਡਾ ਚਲਾਨ ਆ ਗਿਆ। ਅਰਸ਼ ਬਾਈ ਦਾ ਚਲਾਨ ਹੋ ਗਿਆ ਮੋਟਰਸਾਈਕਲ ਦਾ ਤੇ ਆ ਇੱਕ ਨਾ ਫੋਟੋ ਖਿੱਚ ਕੇ ਆਨਲਾਈਨ ਚਲਾਨ ਕਰਤਾ ਅਗਲਿਆਂ ਨੇ, ਹਿਮਾਚਲ ਵਾਲਿਆਂ ਨੇ। ਮਿਲਦੇ ਹਾਂ ਜੀ ਅਗਲੇ ਸਫ਼ਰਾਂ ਤੇ ਅਗਲੇ ਵਲੌਗ 'ਚ। ਧੰਨਵਾਦ ਜੀ।